ਸਤਿ ਸ਼੍ਰੀ ਅਕਾਲ ਜੀ, ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਮੈਂ 13 ਕੁ ਸਾਲ ਦੀ ਸੀ ਜਦੋਂ ਮੈਨੂੰ ਇੱਕ ਟਰੱਕ ਡਰਾਈਵਰ ਚੁੱਕ ਕੇ ਪੰਜਾਬ ਲੈ ਆਇਆ। ਪੰਜਾਬ ਲਿਆ ਕੇ ਉਹਨੇ ਮੈਨੂੰ ਇੱਕ ਅੱਧਖੜ ਮਰਦ ਨੂੰ ਵੇਚ ਦਿੱਤਾ। ਮੈਨੂੰ ਉਦੋਂ ਕੋਈ ਵੀ ਸਮਝ ਨਹੀਂ ਸੀ। ਜਿਹੜੇ ਬੰਦੇ ਨੇ ਮੈਨੂੰ ਖਰੀਦਿਆ ਉਹ ਕਾਫੀ ਵੱਡਾ ਸੀ, ਉਹਦੀ ਦਾੜ੍ਹੀ ਵੀ ਚਿੱਟੀ ਸੀ। ਪਹਿਲਾਂ ਤਾਂ ਮੈਨੂੰ ਲੱਗਿਆ ਸ਼ਾਇਦ ਉਹ ਮੈਨੂੰ ਆਪਣੀ ਧੀ ਬਣਾਉਣਾ ਚਾਹੁੰਦਾ ਹੋਵੇ ਤੇ ਮੈਂ ਡਰੀ ਸਹਿਮੀ ਹੋਈ ਉਹਦੇ ਨਾਲ ਤੁਰ ਪਈ। ਜਦੋਂ ਮੈਂ ਉਹਦੇ ਘਰ ਗਈ ਤਾਂ ਉਹਦੇ ਘਰ ਵਿੱਚ ਉਹਦੀ ਮਾਂ ਤੇ ਇੱਕ ਉਹਦਾ ਹੋਰ ਭਰਾ ਸੀ। ਮੈਂ ਡਰੀ ਸਹਿਮੀ ਇੱਕ ਕਮਰੇ ਵਿੱਚ ਬਹਿ ਗਈ। ਜਦੋਂ ਰਾਤ ਹੋਈ ਤਾਂ ਮੇਰੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ। ਮੈਂ ਸਾਹਮਣੇ ਉਹੀ ਆਦਮੀ ਖੜ੍ਹਾ ਸੀ। ਫਿਰ ਉਸਨੇ ਜੋ ਮੇਰੇ ਨਾਲ ਕੀਤਾ ਉਹ ਸੁਣ ਕੇ ਤੁਹਾਡੀ ਵੀ ਰੂਹ ਕੰਬ ਜਾਵੇਗੀ। ਮੈਂ ਬਿਹਾਰ ਦੀ ਇੱਕ ਪਿੰਡ ਦੀ ਰਹਿਣ ਵਾਲੀ ਹਾਂ। ਮੇਰਾ ਨਾਂ ਪੂਜਾ ਆ। ਬਚਪਨ ਵਿੱਚ ਹੀ ਮੇਰੀ ਮਾਂ ਸਾਨੂੰ ਛੱਡ ਕੇ ਚਲੀ ਗਈ ਸੀ। ਅਸੀਂ ਚਾਰ ਭੈਣ ਭਰਾ ਸੀ, ਸਾਰੇ ਛੋਟੇ ਸੀ, ਮੈਂ ਸਾਰਿਆਂ ਨਾਲੋਂ ਵੱਡੀ ਸੀ। ਮੇਰੇ ਪਾਪਾ ਮਿਹਨਤ ਮਜ਼ਦੂਰੀ ਕਰਦੇ ਤੇ ਘਰ ਦਾ ਗੁਜ਼ਾਰਾ ਕਰਦੇ। ਅਸੀਂ ਉਦੋਂ ਬਹੁਤ ਛੋਟੇ-ਛੋਟੇ ਸੀ, ਇਸ ਕਰਕੇ ਰੋਟੀ ਪੱਕਣੀ ਔਖੀ ਹੋ ਗਈ ਸੀ। ਮੈਂ ਵੀ ਉਸ ਟਾਈਮ ਸਕੂਲ ਜਾਂਦੀ ਹੁੰਦੀ ਸੀ ਤੇ ਛੋਟੇ ਭੈਣ ਭਰਾ ਵੀ ਮੇਰੇ ਨਾਲ ਹੀ ਜਾਂਦੇ ਸੀ। ਇੱਕ ਦਿਨ ਮੇਰੀ ਭੂਆ ਸਾਡੇ ਘਰ ਆਈ ਤੇ ਉਹ ਮੇਰੇ ਪਾਪਾ ਨੂੰ ਕਹਿਣ ਲੱਗੀ ਕਿ ਬੱਚੇ ਹਜੇ ਛੋਟੇ ਆ, ਤੈਨੂੰ ਵਿਆਹ ਕਰਵਾ ਲੈਣਾ ਚਾਹੀਦਾ ਆ, ਕਿਉਂਕਿ ਜ਼ਿੰਦਗੀ ਬੜੀ ਲੰਮੀ ਆ ਤੇ ਇਸ ਤਰ੍ਹਾਂ ਜ਼ਿੰਦਗੀ ਲੰਘਾਉਣੀ ਬਹੁਤ ਔਖੀ ਆ ਤੇ ਨਾਲੇ ਤੇਰੇ ਘਰ ਦੀ ਰੋਟੀ ਪੱਕਦੀ ਹੋ ਜਾਊਗੀ। ਪਾਪਾ ਨੇ ਕੁਝ ਟਾਈਮ ਸੋਚ ਕੇ ਵਿਆਹ ਲਈ ਹਾਂ ਕਹਿ ਦਿੱਤੀ ਤੇ ਮੇਰੀ ਭੂਆ ਨੇ ਮੇਰੇ ਪਾਪਾ ਦਾ ਦੂਜਾ ਵਿਆਹ ਕਰ ਦਿੱਤਾ। ਜਦੋਂ ਮੇਰੇ ਪਾਪਾ ਦੀ ਦੂਜੀ ਪਤਨੀ ਘਰ ਆਈ ਤਾਂ ਸਾਨੂੰ ਬਹੁਤ ਖੁਸ਼ੀ ਸੀ ਕਿ ਚਲੋ ਹੁਣ ਰੋਟੀ ਪੱਕੀ ਤਾਂ ਮਿਲ ਜਾਊਗੀ, ਪਰ ਅਸੀਂ ਆਪਣੀ ਮਾਂ ਨੂੰ ਨਹੀਂ ਭੁੱਲ ਪਾ ਰਹੇ ਸੀ। ਮਾਂ ਦੀ ਬਹੁਤ ਸਾਨੂੰ ਯਾਦ ਆਉਂਦੀ ਸੀ, ਪਰ ਮੇਰੀ ਭੂਆ ਕਹਿੰਦੀ ਸੀ ਕਿ ਇਹ ਵੀ ਤੁਹਾਡੀ ਮਾਂ ਹੀ ਆ, ਇਹਨੂੰ ਮਾਂ ਹੀ ਬੋਲਿਆ ਕਰੋ, ਇਹ ਤੁਹਾਨੂੰ ਬਹੁਤ ਪਿਆਰ ਦੇਵੇਗੀ, ਇਹ ਤੁਹਾਨੂੰ ਕਦੀ ਵੀ ਡਾਂਟੇਗੀ ਨਹੀਂ, ਨਾ ਹੀ ਕਦੀ ਤੁਹਾਨੂੰ ਕੁੱਟੇਗੀ, ਖਾਣ ਨੂੰ ਵੀ ਬਹੁਤ ਵਧੀਆ ਵਧੀਆ ਖਾਣਾ ਬਣਾ ਕੇ ਦੇਵੇਗੀ। ਥੋੜ੍ਹਾ ਚਿਰ ਤਾਂ ਇੱਦਾਂ ਹੀ ਬਹੁਤ ਵਧੀਆ ਲੰਘਿਆ। ਮਾਂ ਸਾਡੇ ਨਾਲ ਬਹੁਤ ਵਧੀਆ ਤਰੀਕੇ ਨਾਲ ਪੇਸ਼ ਆਉਂਦੀ ਸੀ। ਮੇਰੇ ਪਾਪਾ ਸਾਨੂੰ ਬਹੁਤ ਪਿਆਰ ਕਰਦੇ ਸੀ, ਪਰ ਥੋੜ੍ਹੇ ਸਮੇਂ ਬਾਅਦ ਹੀ ਮੇਰੀ ਮਤਰੇਈ ਮਾਂ ਦਾ ਰੂਪ ਬਦਲ ਗਿਆ। ਉਹ ਆਪਣੇ ਅਸਲੀ ਰੂਪ ਵਿੱਚ ਆ ਗਈ। ਹੁਣ ਉਹ ਸਾਡੇ ਕੋਲੋਂ ਸਾਰਾ ਘਰ ਦਾ ਕੰਮ ਕਰਵਾਉਂਦੀ ਤੇ ਸਾਰਾ ਸਾਰਾ ਦਿਨ ਸਾਨੂੰ ਡਾਂਟਦੀ ਰਹਿੰਦੀ। ਜੇ ਕੋਈ ਕੰਮ ਵਿਗੜ ਜਾਂਦਾ ਤਾਂ ਕੁੱਟ ਵੀ ਦਿੰਦੀ। ਇੱਕ ਦਿਨ ਤਾਂ ਹੱਦ ਹੀ ਹੋ ਗਈ। ਮੈਂ ਘਰ ਦੀ ਛੱਤ ਤੇ ਖੇਡ ਰਹੀ ਸੀ ਆਪਣੇ ਛੋਟੇ ਭੈਣ ਭਾਈਆਂ ਨਾਲ, ਤਾਂ ਮੇਰੀ ਦੂਜੀ ਮਾਂ ਨੂੰ ਪਤਾ ਨਹੀਂ ਕਿਉਂ ਗੁੱਸਾ ਆ ਗਿਆ, ਕਿਉਂਕਿ ਹਜੇ ਭਾਂਡੇ ਧੋਣ ਵਾਲੇ ਪਏ ਸੀ। ਉਹ ਫਟਾਫਟ ਛੱਤ ਤੇ ਆਈ ਤੇ ਮੈਨੂੰ ਗੁੱਸੇ ਨਾਲ ਆਣ ਕੇ ਕੁੱਟਣ ਲੱਗ ਪਈ। ਮੈਂ ਬਹੁਤ ਰੋਈ, ਚੀਕੀ ਚਲਾਈ, ਮਾਂ ਕੋਲੋਂ ਮਾਫੀ ਵੀ ਮੰਗੀ ਕਿ ਅੱਗੇ ਤੋਂ ਮੈਂ ਕਦੀ ਕੋਈ ਗਲਤੀ ਨਹੀਂ ਕਰਾਂਗੀ, ਮੈਂ ਘਰ ਦੇ ਸਾਰੇ ਕੰਮ ਕਰਿਆ ਕਰਾਂਗੀ। ਪਰ ਮਾਂ ਨੂੰ ਮੇਰੇ ਤੇ ਪੂਰਾ ਤਰਸ ਨਾ ਆਇਆ। ਉਹਨੇ ਮੈਨੂੰ ਛੱਤ ਤੋਂ ਧੱਕਾ ਦੇ ਦਿੱਤਾ। ਪ੍ਰਮਾਤਮਾ ਦਾ ਸ਼ੁਕਰ ਆ ਕਿ ਜਾਂ ਮੇਰੀ ਵਧੀ ਕਹਿ ਲਓ, ਮੈਂ ਬਚ ਗਈ, ਪਰ ਮੇਰੀ ਬਾਂਹ ਤੇ ਸੱਟ ਲੱਗ ਗਈ ਸੀ।
ਫਿਰ ਮੇਰੇ ਪਾਪਾ ਨੇ ਬਹੁਤ ਇਲਾਜ ਕਰਵਾਇਆ, ਮੇਰੀ ਬਾਂਹ ਥੋੜ੍ਹੀ ਬਹੁਤ ਠੀਕ ਹੋਈ। ਇਸੇ ਤਰ੍ਹਾਂ ਸਮਾਂ ਲੰਘ ਰਿਹਾ ਸੀ, ਪਰ ਮੈਨੂੰ ਨਹੀਂ ਪਤਾ ਸੀ ਕਿ ਮੇਰੀ ਕਿਸਮਤ ਇਹਦੇ ਨਾਲੋਂ ਵੀ ਖਰਾਬ ਹੋਣ ਵਾਲੀ ਆ, ਕਿ ਮੇਰਾ ਮਾੜਾ ਸਮਾਂ ਹਜੇ ਆਇਆ ਨਹੀਂ, ਉਹ ਤਾਂ ਆਉਣ ਵਾਲਾ ਸੀ। ਇੱਕ ਦਿਨ ਮੈਂ ਸਕੂਲ ਤੋਂ ਘਰ ਵਾਪਸ ਆ ਰਹੀ ਸੀ ਆਪਣੀਆਂ ਸਹੇਲੀਆਂ ਨਾਲ। ਸਾਡੇ ਗੁਆਂਢ ਇੱਕ ਅੰਕਲ ਰਹਿੰਦੇ ਸੀ, ਸ਼ਾਇਦ ਉਹ ਪੰਜਾਬ ਤੋਂ ਸੀ। ਉਹ ਇੱਕ ਟਰੱਕ ਡਰਾਈਵਰ ਸੀ ਤੇ ਜਦੋਂ ਵੀ ਟਰੱਕ ਲੈ ਕੇ ਸਾਡੇ ਪਿੰਡ ਜਾਂਦੇ ਤਾਂ ਉਹ ਸਾਡੇ ਗੁਆਂਢ ਵਿੱਚ ਹੀ ਕਿਰਾਏ ਦੇ ਕਮਰੇ 'ਤੇ ਰਹਿੰਦੇ ਹੁੰਦੇ ਸੀ। ਉਸ ਦਿਨ ਜਦੋਂ ਮੈਂ ਆਪਣੀਆਂ ਸਹੇਲੀਆਂ ਨਾਲ ਘਰ ਵਾਪਸ ਆ ਰਹੀ ਸੀ ਤਾਂ ਉਹ ਅੰਕਲ ਰਸਤੇ ਵਿੱਚ ਮਿਲੇ, ਤਾਂ ਉਹ ਸਾਨੂੰ ਕਹਿਣ ਲੱਗੇ ਕਿ ਆਓ, ਮੈਂ ਤੁਹਾਨੂੰ ਸਾਰਿਆਂ ਨੂੰ ਘੁਮਾ ਕੇ ਲਿਆਉਂਦਾ ਹਾਂ। ਆਪਾਂ ਇਸ ਸਟੇਸ਼ਨ ਤੋਂ ਗੱਡੀ ਵਿੱਚ ਚੜ੍ਹਾਂਗੇ ਤੇ ਅਗਲੇ ਸਟੇਸ਼ਨ 'ਤੇ ਵਾਪਸ ਫਿਰ ਆ ਜਾਵਾਂਗੇ। ਤੇ ਨਾਲੇ ਉਸਨੇ ਸਾਨੂੰ ਬਹੁਤ ਸਾਰੀਆਂ ਟੌਫੀਆਂ ਤੇ ਚਾਕਲੇਟ ਵੀ ਦਿੱਤੀਆਂ। ਮੇਰੀਆਂ ਸਾਰੀਆਂ ਸਹੇਲੀਆਂ ਕਹਿਣ ਲੱਗੀਆਂ ਕਿ ਚਲੋ ਆਪਾਂ ਚੱਲਦੀਆਂ ਆ। ਮੈਂ ਵੀ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਚਲੀ ਗਈ ਕਿ ਚਲੋ ਘੁੰਮ ਫਿਰ ਕੇ ਆਉਂਦੇ ਹਾਂ, ਕਿਉਂਕਿ ਅੰਕਲ 'ਤੇ ਸਾਨੂੰ ਪੂਰਾ ਭਰੋਸਾ ਸੀ ਕਿ ਸਾਡੇ ਨਾਲ ਕੁਝ ਵੀ ਗਲਤ ਨਹੀਂ ਕਰਨਗੇ। ਪਰ ਕਿਸੇ ਦੀ ਨੀਅਤ ਕਦੋਂ ਬਦਲ ਜਾਵੇ ਕੋਈ ਪਤਾ ਨਹੀਂ ਚੱਲਦਾ। ਉਹ ਅੰਕਲ ਸਾਨੂੰ ਸਟੇਸ਼ਨ 'ਤੇ ਲੈ ਕੇ ਚਲੇ ਗਏ। ਸਟੇਸ਼ਨ 'ਤੇ ਜਦੋਂ ਗੱਡੀ ਆਈ ਤਾਂ ਸਾਨੂੰ ਸਾਰਿਆਂ ਨੂੰ ਗੱਡੀ ਵਿੱਚ ਬਿਠਾ ਲਿਆ। ਜਦੋਂ ਅਗਲਾ ਸਟੇਸ਼ਨ ਆਇਆ ਤਾਂ ਮੇਰੀਆਂ ਸਾਰੀਆਂ ਸਹੇਲੀਆਂ ਪਤਾ ਨਹੀਂ ਕਿੱਦਾਂ ਗੱਡੀ ਵਿੱਚ ਉਤਰ ਗਈਆਂ, ਪਰ ਮੈਂ ਉਸ ਅੰਕਲ ਦੇ ਕੋਲ ਹੀ ਬੈਠੀ ਰਹੀ। ਮੈਂ ਇਹ ਸੋਚ ਰਹੀ ਸੀ ਕਿ ਮੈਂ ਅੰਕਲ ਦੇ ਨਾਲ ਹੀ ਉਤਰੂੰਗੀ, ਪਰ ਮੈਨੂੰ ਨਹੀਂ ਪਤਾ ਸੀ ਕਿ ਉਹਨਾਂ ਦੇ ਦਿਲ ਵਿੱਚ ਕੀ ਆ, ਕਿਉਂਕਿ ਮੇਰੇ ਨਾਲ ਇੰਨਾ ਬੁਰਾ ਕਰਨ ਵਾਲੇ ਸੀ। ਮੈਂ ਗੱਡੀ ਵਿੱਚ ਬੈਠੀ ਰਹੀ ਤੇ ਸੋਚਦੀ ਰਹੀ ਕਿ ਅੰਕਲ ਉਤਰ ਕਿਉਂ ਨਹੀਂ ਰਹੇ, ਹਜੇ ਤੱਕ ਸਾਡਾ ਸਟੇਸ਼ਨ ਕਿਉਂ ਨਹੀਂ ਆਇਆ। ਗੱਡੀ ਆਪਣੀ ਰਫ਼ਤਾਰ ਚੱਲਦੀ ਜਾ ਰਹੀ ਸੀ, ਚੱਲਦੀ ਜਾ ਰਹੀ ਸੀ। ਮੈਂ ਭੁੱਖੀ ਭਾਣੀ ਬਸ ਇੱਦਾਂ ਹੀ ਬੈਠੀ ਆਪਣੇ ਸਟੇਸ਼ਨ ਦਾ ਇੰਤਜ਼ਾਰ ਕਰ ਰਹੀ ਸੀ। ਮੈਂ ਆਪਣੇ ਘਰ ਜਾਣਾ ਆ। ਮੈਂ ਅੰਕਲ ਨੂੰ ਇੱਕ ਦੋ ਵਾਰ ਕਿਹਾ ਵੀ ਕਿ ਮੇਰੇ ਪਾਪਾ ਉਡੀਕਦੇ ਹੋਣਗੇ, ਮੇਰੀ ਮਾਂ ਮੈਨੂੰ ਮਾਰੂਗੀ, ਤੁਸੀਂ ਉੱਤਰ ਕਿਉਂ ਨਹੀਂ ਰਹੇ, ਮੈਂ ਘਰ ਜਾਣਾ ਆ। ਪਰ ਅੰਕਲ ਮੈਨੂੰ ਕਹਿਣ ਲੱਗੇ, ਬੇਟਾ ਕੋਈ ਗੱਲ ਨਹੀਂ, ਮੈਂ ਤੈਨੂੰ ਤੇਰੇ ਘਰ ਪਹੁੰਚਾ ਦੂੰਗਾ, ਤੂੰ ਫਿਕਰ ਨਾ ਕਰ। ਮੈਂ ਅੰਕਲ 'ਤੇ ਭਰੋਸਾ ਕਰਕੇ ਉਹਨਾਂ ਦੇ ਕੋਲ ਹੀ ਬੈਠੀ ਰਹੀ। ਅਗਲੀ ਸਵੇਰ ਇੱਕ ਸਟੇਸ਼ਨ ਆਇਆ ਜਿੱਥੇ ਗੱਡੀ ਰੁਕੀ ਤੇ ਅੰਕਲ ਮੈਨੂੰ ਲੈ ਕੇ ਗੱਡੀ ਵਿੱਚੋਂ ਉਤਰ ਗਏ। ਉਹ ਮੇਰੇ ਲਈ ਬਿਲਕੁਲ ਅਣਜਾਣ ਜਗ੍ਹਾ ਸੀ। ਮੈਨੂੰ ਕੁਝ ਵੀ ਸਮਝ ਨਹੀਂ ਆ ਰਿਹਾ ਸੀ ਕਿ ਮੈਂ ਕਿੱਥੇ ਆ ਗਈ ਹਾਂ। ਉੱਥੋਂ ਦੇ ਲੋਕਾਂ ਦੀ ਬੋਲੀ ਵੀ ਹੋਰ ਸੀ, ਜਿਹੜੀ ਮੈਨੂੰ ਥੋੜ੍ਹੀ ਥੋੜ੍ਹੀ ਸਮਝ ਆਉਂਦੀ ਸੀ। ਮੈਨੂੰ ਉਹਨਾਂ ਦੀ ਬੋਲੀ ਦਾ ਬਿਲਕੁਲ ਵੀ ਪਤਾ ਨਹੀਂ ਲੱਗਦਾ ਸੀ ਕਿ ਉਹ ਕੀ ਬੋਲਦੇ ਆ। ਫਿਰ ਅੰਕਲ ਮੈਨੂੰ ਬੱਸ ਵਿੱਚ ਬਿਠਾ ਕੇ ਆਪਣੇ ਨਾਲ ਆਪਣੇ ਪਿੰਡ ਲੈ ਗਏ ਤੇ ਜਦੋਂ ਮੈਂ ਉਹਨਾਂ ਨੂੰ ਪੁੱਛਿਆ ਕਿ ਅੰਕਲ ਤੁਸੀਂ ਮੈਨੂੰ ਕਿੱਥੇ ਲੈ ਕੇ ਆ ਗਏ ਹੋ, ਤਾਂ ਉਹ ਕਹਿਣ ਲੱਗੇ, ਮੈਂ ਤੈਨੂੰ ਆਪਣਾ ਪਿੰਡ ਦਿਖਾਉਣ ਲਈ ਲੈ ਕੇ ਆਇਆ ਹਾਂ ਤੇ ਮੈਂ ਤੇਰੇ ਪਾਪਾ ਨੂੰ ਫੋਨ 'ਤੇ ਦੱਸ ਦਿੱਤਾ ਆ ਕਿ ਪੂਜਾ ਮੇਰੇ ਨਾਲ ਆ, ਤੁਸੀਂ ਫਿਕਰ ਨਾ ਕਰੋ। ਮੈਨੂੰ ਵੀ ਤਸੱਲੀ ਹੋ ਗਈ ਕਿ ਚਲੋ ਅੰਕਲ ਨੇ ਪਾਪਾ ਨੂੰ ਫੋਨ ਕਰ ਹੀ ਦਿੱਤਾ ਆ।
ਹੁਣ ਪਾਪਾ ਮੈਨੂੰ ਕੁਝ ਨਹੀਂ ਕਹਿਣਗੇ। ਉਹ ਅੰਕਲ ਨੇ ਮੈਨੂੰ 4 ਦਿਨ ਆਪਣੇ ਘਰ ਰੱਖਿਆ, ਵਧੀਆ ਕੱਪੜੇ ਦਿੱਤੇ, ਖਾਣ ਨੂੰ ਵਧੀਆ ਚੀਜ਼ਾਂ ਲਿਆ ਕੇ ਦਿੱਤੀਆਂ। ਮੈਂ ਵੀ ਬਹੁਤ ਖੁਸ਼ ਕਿ ਚਲੋ ਕੋਈ ਗੱਲ ਨਹੀਂ, 2-4 ਦਿਨ ਰਹਿ ਕੇ ਅੰਕਲ ਫਿਰ ਵਾਪਸ ਜਾਣਗੇ ਤੇ ਮੈਂ ਵੀ ਨਾਲ ਹੀ ਚਲੀ ਜਾਵਾਂਗੀ ਆਪਣੇ ਘਰ। ਪਰ ਮੈਨੂੰ ਨਹੀਂ ਪਤਾ ਸੀ ਕਿ ਹੁਣ ਸਾਰੀ ਉਮਰ ਮੈਂ ਆਪਣਾ ਘਰ ਨਹੀਂ ਵੇਖ ਸਕਦੀ, ਮੈਂ ਕਦੀ ਵੀ ਆਪਣੇ ਘਰ ਨਹੀਂ ਜਾ ਸਕਦੀ। ਅੰਕਲ ਦੀ ਪਤਨੀ ਅੰਕਲ ਨੂੰ ਘੂਰਦੀ ਹੋਈ ਕਹਿੰਦੀ ਸੀ ਕਿ ਤੂੰ ਇੰਨੀ ਛੋਟੀ ਜਿਹੀ ਬੱਚੀ ਨੂੰ ਕਿਉਂ ਲੈ ਕੇ ਆਇਆ, ਤੈਨੂੰ ਇਹਦੇ ਤੇ ਤਰਸ ਨਹੀਂ ਆਇਆ? ਮੈਨੂੰ ਕਿੱਥੇ ਲੈ ਆਇਆ, ਤੇਰਾ ਲਾਲਚ ਤੈਨੂੰ ਇੰਨਾ ਗਿਰਾ ਦਊਗਾ, ਕਦੇ ਸੋਚਿਆ ਵੀ ਨਹੀਂ ਸੀ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਅੰਕਲ ਦੀ ਪਤਨੀ ਅੰਕਲ ਨੂੰ ਇਸ ਤਰ੍ਹਾਂ ਗੁੱਸੇ ਨਾਲ ਕਿਉਂ ਬੋਲ ਰਹੀ ਸੀ। ਅਗਲੇ ਦਿਨ ਸਵੇਰ ਹੋਈ ਤਾਂ ਮੈਂ ਵੇਖਿਆ ਕਿ ਅੰਕਲ ਦੇ ਕੋਲ ਇੱਕ ਅੱਧਖੜ ਉਮਰ ਦਾ ਵਿਅਕਤੀ ਬੈਠਾ ਚਾਹ ਪੀ ਰਿਹਾ ਸੀ। ਮੈਂ ਅੰਕਲ ਦੇ ਬੱਚਿਆਂ ਦੇ ਨਾਲ ਖੇਡ ਰਹੀ ਸੀ। ਉਹ ਆਦਮੀ ਬਸ ਮੇਰੇ ਵੱਲ ਹੀ ਘੂਰ-ਘੂਰ ਕੇ ਵੇਖੀ ਜਾ ਰਿਹਾ ਸੀ। ਮੈਨੂੰ ਬਹੁਤ ਹੀ ਅਜੀਬ ਲੱਗ ਰਿਹਾ ਸੀ ਕਿ ਇਹ ਆਦਮੀ ਮੈਨੂੰ ਹੀ ਕਿਉਂ ਵੇਖੀ ਜਾ ਰਿਹਾ ਆ। ਮੈਂ ਖੇਡਦੀ ਖੇਡਦੀ ਅੰਦਰ ਚਲੀ ਗਈ। ਮੈਂ ਅੰਦਰੋਂ ਖਿੜਕੀ ਵਿੱਚ ਦੀ ਬਾਹਰ ਵੇਖਣ ਲੱਗੀ ਕਿ ਕਦੋਂ ਇਹ ਆਦਮੀ ਜਾਵੇ ਤੇ ਮੈਂ ਫਿਰ ਬੱਚਿਆਂ ਨਾਲ ਖੇਡ ਸਕਾਂ। ਕੁਝ ਦੇਰ ਬਾਅਦ ਜੋ ਮੈਂ ਵੇਖਿਆ ਉਸਨੇ ਮੈਨੂੰ ਹੈਰਾਨ ਕਰ ਦਿੱਤਾ। ਉਸ ਆਦਮੀ ਨੇ ਆਪਣੀ ਜੇਬ ਵਿੱਚੋਂ ਕੁਝ ਪੈਸੇ ਕੱਢੇ ਤੇ ਅੰਕਲ ਨੂੰ ਫੜਾ ਦਿੱਤੇ। ਅੰਕਲ ਉਹ ਪੈਸੇ ਗਿਣਦਾ ਹੋਇਆ ਬਹੁਤ ਖੁਸ਼ ਸੀ। ਆਂਟੀ ਮੈਨੂੰ ਉਦਾਸ ਲੱਗ ਰਹੀ ਸੀ, ਪਤਾ ਨਹੀਂ ਕਿਉਂ। ਆਂਟੀ ਨੂੰ ਤਾਂ ਖੁਸ਼ ਹੋਣਾ ਚਾਹੀਦਾ ਸੀ ਕਿ ਅੰਕਲ ਨੂੰ ਇੰਨੇ ਸਾਰੇ ਪੈਸੇ ਮਿਲ ਰਹੇ ਸੀ, ਪਰ ਆਂਟੀ ਬਿਲਕੁਲ ਵੀ ਖੁਸ਼ ਨਜ਼ਰ ਨਹੀਂ ਆ ਰਹੀ ਸੀ। ਅੰਕਲ ਨੇ ਉਸ ਆਦਮੀ ਨੂੰ ਕਿਹਾ ਕਿ ਤੂੰ ਸ਼ਾਮ ਨੂੰ ਆ ਜਾਵੀਂ ਪੂਰੀ ਤਿਆਰੀ ਦੇ ਨਾਲ, ਤੈਨੂੰ ਤੇਰਾ ਸਮਾਨ ਮਿਲ ਜਾਵੇਗਾ। ਪਤਾ ਨਹੀਂ ਅੰਕਲ ਕਿਸ ਸਮਾਨ ਦੀ ਗੱਲ ਕਰਦੇ ਸੀ। ਜਦੋਂ ਉਹ ਵਿਅਕਤੀ ਉੱਥੋਂ ਚਲਾ ਗਿਆ ਤੇ ਮੈਨੂੰ ਥੋੜ੍ਹੀ ਖੁਸ਼ੀ ਹੋਈ ਕਿ ਚਲੋ ਚਲਾ ਗਿਆ, ਹੁਣ ਮੈਂ ਫਿਰ ਖੇਡ ਸਕਦੀ ਹਾਂ। ਫਿਰ ਅੰਕਲ ਨੇ ਮੈਨੂੰ ਕਿਹਾ ਕਿ ਤੂੰ ਹੁਣ ਨਹਾ ਧੋ ਲੈ, ਆਪਾਂ ਕਿਤੇ ਜਾਣਾ ਆ, ਤੇ ਕੱਪੜੇ ਵੀ ਦੂਜੇ ਪਾ ਲਾ ਜਿਹੜੇ ਤੇਰੇ ਆਂਟੀ ਨੇ ਕੱਲ੍ਹ ਲਿਆ ਕੇ ਦਿੱਤੇ ਸੀ। ਮੈਂ ਕਿਹਾ ਠੀਕ ਆ। ਇਹ ਕਹਿ ਕੇ ਮੈਂ ਨਹਾਉਣ ਲਈ ਬਾਥਰੂਮ ਵਿੱਚ ਚਲੀ ਗਈ ਤੇ ਕੱਪੜੇ ਵੀ ਬਦਲ ਲਏ ਤੇ ਆਂਟੀ ਨੇ ਮੇਰਾ ਸਿਰ ਵੀ ਵਾਹ ਦਿੱਤਾ। ਫਿਰ ਜਦੋਂ ਸ਼ਾਮ ਹੋਈ ਤਾਂ ਉਹੀ ਵਿਅਕਤੀ ਦੁਬਾਰਾ ਤੋਂ ਘਰ ਆਇਆ ਤੇ ਉਹਦੇ ਨਾਲ ਇੱਕ ਔਰਤ ਵੀ ਸੀ, ਸ਼ਾਇਦ ਉਸ ਆਦਮੀ ਦੀ ਮਾਂ ਲੱਗ ਰਹੀ ਸੀ। ਅੰਕਲ ਉਹਨਾਂ ਨਾਲ ਬਹੁਤ ਹੀ ਚੰਗੇ ਤਰੀਕੇ ਨਾਲ ਗੱਲ ਕਰ ਰਹੇ ਸੀ, ਬਹੁਤ ਖੁਸ਼ ਹੋ ਹੋ ਕੇ ਤੇ ਉਹਨਾਂ ਨੂੰ ਵਧਾਈਆਂ ਦੇ ਰਹੇ ਸੀ। ਪਤਾ ਨਹੀਂ ਕਿਸ ਗੱਲ ਦੀਆਂ ਵਧਾਈਆਂ ਦੇ ਰਹੇ ਸੀ। ਕਹਿ ਰਹੇ ਸੀ ਕਿ ਚਲੋ ਹੁਣ ਤੁਹਾਡੀ ਰੋਟੀ ਪੱਕਦੀ ਹੋ ਜੂਗੀ। ਉੱਦਾਂ ਇਹਨੂੰ ਵਿਚਾਰੇ ਨੂੰ ਕਿਹਨੇ ਪੁੱਛਣਾ ਸੀ, ਸਾਰੀ ਉਮਰ ਇਹਨੇ ਏਦਾਂ ਹੀ ਰੁਲਦੇ ਰਹਿਣਾ ਸੀ। ਉਹ ਔਰਤ ਵੀ ਅੰਕਲ ਨੂੰ ਬਹੁਤ ਅਸੀਸਾਂ ਦੇ ਰਹੀ ਸੀ ਕਿ ਤੂੰ ਜੁਗ ਜੁਗ ਜੀਵੇਂ, ਤੇਰਾ ਭਲਾ ਹੋਵੇ, ਤੂੰ ਮੇਰੇ ਪੁੱਤ ਦਾ ਘਰ ਵਸਾ ਦਿੱਤਾ। ਪਰ ਮੈਨੂੰ ਇਹਨਾਂ ਸਾਰੀਆਂ ਗੱਲਾਂ ਦੀ ਬਿਲਕੁਲ ਵੀ ਸਮਝ ਨਹੀਂ ਆ ਰਹੀ ਸੀ, ਕਿਉਂਕਿ ਮੈਂ ਧਿਆਨ ਹੀ ਨਹੀਂ ਦੇ ਰਹੀ ਸੀ ਕਿ ਉਹ ਕੀ ਗੱਲਾਂ ਕਰਦੇ ਨੇ।
ਤੇ ਕਿਸ ਬਾਰੇ ਗੱਲਾਂ ਕਰਦੇ ਨੇ। ਮੈਨੂੰ ਨਹੀਂ ਪਤਾ ਸੀ ਕਿ ਉਹ ਸਾਰੀਆਂ ਗੱਲਾਂ ਮੇਰੇ ਬਾਰੇ ਹੀ ਕਰ ਰਹੇ ਨੇ। ਥੋੜ੍ਹੀ ਦੇਰ ਬਾਅਦ ਅੰਕਲ ਨੇ ਮੇਰਾ ਬੈਗ ਫੜਿਆ ਤੇ ਉਹਦੇ ਵਿੱਚ ਮੇਰੇ ਕੱਪੜੇ ਪਾਏ ਤੇ ਮੈਨੂੰ ਕਹਿਣ ਲੱਗੇ ਕਿ ਚੱਲ ਆਪਾਂ ਚੱਲਦੇ ਆਂ, ਤੈਨੂੰ ਮੈਂ ਕਿਤੇ ਲੈ ਕੇ ਜਾਣਾ ਆ। ਅੰਕਲ ਮੈਨੂੰ ਲੈ ਕੇ ਉਹਨਾਂ ਦੇ ਨਾਲ ਤੁਰ ਪਏ। ਉਹ ਆਦਮੀ ਤੇ ਉਹ ਔਰਤ ਵੀ ਸਾਡੇ ਨਾਲ ਹੀ ਤੁਰ ਪਏ। ਮੈਂ ਅੰਕਲ ਨੂੰ ਪੁੱਛਿਆ ਕਿ ਆਪਾਂ ਵਾਪਸ ਜਾ ਰਹੇ ਹਾਂ, ਮੈਂ ਪਾਪਾ ਕੋਲ ਜਾਣਾ ਆ, ਹੁਣ ਬਹੁਤ ਦਿਨ ਹੋ ਗਏ ਨੇ, ਮੇਰਾ ਹੁਣ ਦਿਲ ਨਹੀਂ ਲੱਗਦਾ ਇੱਥੇ। ਅੰਕਲ ਕਹਿਣ ਲੱਗੇ ਕਿ ਕੋਈ ਨਾ, ਆਪਾਂ ਚੱਲ ਜਾਂਗੇ, ਥੋੜ੍ਹੇ ਦਿਨ ਹੋਰ ਰੁਕ ਜਾ। ਜਦੋਂ ਅਸੀਂ ਅੰਕਲ ਦੇ ਘਰੋਂ ਨਿਕਲੇ ਤਾਂ ਪੈਦਲ ਹੀ ਅੰਕਲ ਮੈਨੂੰ ਕਿਸੇ ਦੇ ਘਰ ਲੈ ਕੇ ਗਏ। ਸ਼ਾਇਦ ਉਹ ਘਰ ਉਸ ਅੱਧਖੜ ਉਮਰ ਦੇ ਆਦਮੀ ਤੇ ਉਸ ਔਰਤ ਦਾ ਸੀ। ਉਹਨਾਂ ਨੇ ਮੈਨੂੰ ਲਿਆ ਕੇ ਇੱਕ ਕਮਰੇ ਵਿੱਚ ਬਿਠਾ ਦਿੱਤਾ ਤੇ ਮੈਨੂੰ ਕਹਿੰਦੇ ਕਿ ਇੱਥੇ ਬਹਿ, ਮੈਂ ਹੁਣੇ ਹੀ ਆਉਂਦਾ ਹਾਂ। ਮੈਂ ਉੱਥੇ ਬੈਠੀ ਰਹੀ ਤੇ ਕਿਸੇ ਨੇ ਮੇਰੇ ਕਮਰੇ ਦਾ ਦਰਵਾਜ਼ਾ ਬਾਹਰੋਂ ਬੰਦ ਕਰ ਦਿੱਤਾ। ਮੈਂ ਬਹੁਤ ਘਬਰਾ ਗਈ। ਘਬਰਾ ਕੇ ਮੈਂ ਅੰਕਲ ਨੂੰ ਆਵਾਜ਼ਾਂ ਦੇਣ ਲੱਗੀ ਤਾਂ ਉਹ ਔਰਤ ਮੇਰੇ ਕੋਲ ਆਈ ਤੇ ਮੈਨੂੰ ਕਹਿਣ ਲੱਗੀ, ਧੀਏ ਕੋਈ ਗੱਲ ਨਹੀਂ, ਉਹ ਆ ਜਾਊਗਾ, ਤੂੰ ਫਿਕਰ ਨਾ ਕਰ, ਹੁਣ ਤੂੰ ਇੱਥੇ ਹੀ ਰਹਿਣਾ ਆ। ਮੈਂ ਇਹ ਸੁਣ ਕੇ ਚੁੱਪ ਹੋ ਗਈ ਕਿ ਮੈਂ ਇੱਥੇ ਕਿਉਂ ਰਹਾਂਗੀ, ਮੈਂ ਆਪਣੇ ਘਰ ਵਾਪਸ ਜਾਣਾ ਆ। ਮੈਂ ਉਸ ਔਰਤ ਨੂੰ ਕਿਹਾ ਕਿ ਮੈਂ ਇੱਥੇ ਨਹੀਂ ਰਹਿ ਸਕਦੀ, ਮੈਂ ਆਪਣੇ ਘਰ ਵਾਪਸ ਜਾਣਾ ਆ ਤੇ ਅੰਕਲ ਮੈਨੂੰ ਲੈ ਕੇ ਜਾਣਗੇ ਮੇਰੇ ਪਾਪਾ ਦੇ ਕੋਲ। ਉਹ ਔਰਤ ਕਹਿਣ ਲੱਗੀ ਕਿ ਕੋਈ ਨਹੀਂ, ਜਦੋਂ ਜਾਣਾ ਹੋਊਗਾ ਉਹ ਤੈਨੂੰ ਲੈ ਜਾਊਗਾ। ਮੈਂ ਬਹੁਤ ਡਰ ਗਈ ਸੀ, ਸਹਿਮ ਗਈ ਸੀ, ਕਿਉਂਕਿ ਉਹ ਸਾਰੇ ਮੇਰੇ ਲਈ ਅਜਨਬੀ ਸੀ, ਮੈਂ ਉਹਨਾਂ ਨੂੰ ਨਹੀਂ ਜਾਣਦੀ ਸੀ। ਸਵੇਰ ਤੋਂ ਸ਼ਾਮ ਹੋਣ ਵਾਲੀ ਸੀ, ਪਰ ਹਜੇ ਤੱਕ ਅੰਕਲ ਮੈਨੂੰ ਲੈਣ ਨਹੀਂ ਆਏ ਸੀ। ਮੈਂ ਵਾਰ-ਵਾਰ ਦਰਵਾਜ਼ੇ ਵੱਲ ਵੇਖ ਰਹੀ ਸੀ ਕਿ ਕਦੋਂ ਅੰਕਲ ਆਉਣ ਤੇ ਮੈਨੂੰ ਲੈ ਕੇ ਜਾਣ। ਜਦੋਂ ਰਾਤ ਹੋਈ ਤਾਂ ਮੈਂ ਉਸੇ ਕਮਰੇ ਵਿੱਚ ਇੱਕ ਮੰਜੇ ਤੇ ਬੈਠੀ ਸੀ, ਡਰੀ ਹੋਈ। ਥੋੜ੍ਹੀ ਦੇਰ ਬਾਅਦ ਦਰਵਾਜ਼ਾ ਖੁੱਲ੍ਹਿਆ ਤਾਂ ਮੈਂ ਇੱਕਦਮ ਘਬਰਾ ਕੇ ਦਰਵਾਜ਼ੇ ਵੱਲ ਵੇਖਿਆ। ਦਰਵਾਜ਼ੇ ਤੇ ਉਹੀ ਅੱਧਖੜ ਉਮਰ ਦਾ ਆਦਮੀ ਖੜ੍ਹਾ ਸੀ। ਉਸਨੇ ਸ਼ਰਾਬ ਪੀਤੀ ਹੋਈ ਸੀ ਤੇ ਉਹ ਅੰਦਰ ਆ ਗਿਆ ਤੇ ਉਸਨੇ ਅੰਦਰੋਂ ਕੁੰਡੀ ਲਗਾ ਲਈ। ਮੈਂ ਬਹੁਤ ਜ਼ਿਆਦਾ ਡਰ ਗਈ। ਮੈਂ ਉਸ ਨੂੰ ਕਿਹਾ ਕਿ ਕੁੰਡੀ ਕਿਉਂ ਲਾਈ ਆ, ਕੁੰਡੀ ਖੋਲ੍ਹ। ਤਾਂ ਉਸਨੇ ਮੇਰੀ ਇੱਕ ਨਾ ਸੁਣੀ ਤੇ ਮੇਰੇ ਕੋਲ ਆ ਗਿਆ ਤੇ ਮੈਨੂੰ ਉਸਨੇ ਬਾਹਾਂ ਤੋਂ ਫੜ ਲਿਆ। ਮੈਂ ਉਸਨੂੰ ਧੱਕਾ ਦੇਣ ਦੀ ਬਹੁਤ ਕੋਸ਼ਿਸ਼ ਕਰਦੀ ਰਹੀ, ਪਰ ਮੈਂ ਕੀ ਕਰਦੀ, ਮੈਂ ਛੋਟੀ ਸੀ ਤੇ ਉਹ ਮੇਰੇ ਤੋਂ 2 ਗੁਣਾ ਉਮਰ ਦੇ ਵਿੱਚ ਜ਼ਿਆਦਾ ਸੀ ਤੇ ਉਸਨੇ ਸ਼ਰਾਬ ਵੀ ਪੀ ਕੇ ਰੱਖੀ ਸੀ। ਜਦੋਂ ਮੈਂ ਰੋ ਰਹੀ ਸੀ ਤੇ ਆਪਣੇ ਆਪ ਨੂੰ ਉਹਦੇ ਕੋਲੋਂ ਛੁਡਾ ਰਹੀ ਸੀ ਤਾਂ ਉਹ ਮੈਨੂੰ ਕਹਿਣ ਲੱਗਿਆ ਕਿ ਹੁਣ ਤੈਨੂੰ ਮੇਰੇ ਨਾਲ ਹੀ ਰਹਿਣਾ ਪਵੇਗਾ, ਅੱਜ ਤੋਂ ਤੂੰ ਮੇਰੀ ਘਰ ਵਾਲੀ ਆ, ਮੈਂ ਤੈਨੂੰ ਖਰੀਦ ਲਿਆ ਆ ਤੇਰੇ ਉਸ ਅੰਕਲ ਕੋਲੋਂ। ਉਸਨੇ ਮੇਰੇ ਕੋਲੋਂ 50,000 ਰੁਪਇਆ ਲਿਆ ਆ ਤੇ ਤੈਨੂੰ ਵੇਚ ਦਿੱਤਾ ਆ। ਜਦੋਂ ਇਹ ਸਾਰੀਆਂ ਗੱਲਾਂ ਕਹਿ ਰਿਹਾ ਸੀ ਤਾਂ ਮੇਰੀ ਤਾਂ ਜਿਵੇਂ ਜਾਨ ਹੀ ਨਿਕਲਦੀ ਜਾ ਰਹੀ ਸੀ। ਮੇਰੇ ਤੇ ਜਿਵੇਂ ਅਸਮਾਨ ਹੀ ਟੁੱਟ ਪਿਆ ਸੀ ਕਿ ਇਹ ਕੀ ਬੋਲ ਰਿਹਾ ਆ। ਮੈਂ ਉਸ ਨੂੰ ਕਿਹਾ ਕਿ ਇਹ ਕੀ ਬਕਵਾਸ ਕਰ ਰਿਹਾ ਤੂੰ, ਆਪਣੀ ਉਮਰ ਵੇਖ, ਤੂੰ ਮੇਰੇ ਬਾਪ ਦੀ ਉਮਰ ਦਾ ਆ, ਤੈਨੂੰ ਸ਼ਰਮ ਨਹੀਂ ਆਉਂਦੀ ਮੈਨੂੰ ਆਪਣੀ ਪਤਨੀ ਕਹਿੰਦੇ ਹੋਏ? ਤਾਂ ਉਹ ਹੱਸਦਾ ਹੋਇਆ ਕਹਿਣ ਲੱਗਾ ਕਿ ਇਹਦੇ ਵਿੱਚ ਕਾਹਦੀ ਸ਼ਰਮ, ਮੈਂ ਤੈਨੂੰ ਪੈਸੇ ਦੇ ਕੇ ਖਰੀਦਿਆ ਆ, ਫ੍ਰੀ ਵਿੱਚ ਨਹੀਂ ਲੈ ਕੇ ਆਇਆ, ਤੇ ਕੋਈ ਅਹਿਸਾਨ ਨਹੀਂ ਕਰ ਰਹੀ ਤੂੰ ਮੇਰੇ ਨਾਲ ਰਹਿ ਕੇ, ਤੇ ਚੁੱਪ ਕਰ, ਜੇ ਅੱਜ ਤੋਂ ਬਾਅਦ ਆਪਣੀ ਜ਼ੁਬਾਨ ਖੋਲੀ ਤੇ ਜ਼ੁਬਾਨ ਵੱਢ ਦੂੰਗਾ। ਉਸਨੇ ਇੰਨੇ ਸਖਤ ਲਹਿਜੇ ਵਿੱਚ ਮੇਰੇ ਨਾਲ ਗੱਲ ਕੀਤੀ ਕਿ ਮੈਂ ਪੂਰੀ ਤਰ੍ਹਾਂ ਘਬਰਾ ਗਈ ਤੇ ਮੈਂ ਗੁੰਮ ਹੋ ਗਈ। ਤੇ ਉਹ ਸਾਰੀ ਰਾਤ ਮੈਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਉਂਦਾ ਰਿਹਾ। ਮੇਰੇ ਬਹੁਤ ਜ਼ਿਆਦਾ ਦਰਦ ਹੋ ਰਹੀ ਸੀ ਤੇ ਮੈਂ ਚੀਕਣ ਦੀ ਕੋਸ਼ਿਸ਼ ਕਰ ਰਹੀ ਸੀ, ਪਰ ਉਸ ਆਦਮੀ ਨੇ ਮੇਰੇ ਮੂੰਹ ਤੇ ਹੱਥ ਰੱਖਿਆ ਹੋਇਆ ਸੀ, ਮੇਰੀ ਆਵਾਜ਼ ਬਾਹਰ ਨਹੀਂ ਜਾਣ ਦੇ ਰਿਹਾ ਸੀ। ਫਿਰ ਮੈਂ ਵੀ ਸੋਚ ਲਿਆ ਕਿ ਮੇਰੇ ਚੀਕਣ ਦਾ ਕੀ ਫਾਇਦਾ, ਇੱਥੇ ਮੇਰੀਆਂ ਚੀਕਾਂ ਸੁਣਨ ਵਾਲਾ ਕੌਣ ਆ? ਇੱਥੇ ਮੇਰਾ ਕੋਈ ਵੀ ਆਪਣਾ ਨਹੀਂ ਸੀ। ਪਰ ਮੈਂ ਬਹੁਤ ਰੋ ਰਹੀ ਸੀ। ਜਦੋਂ ਸਵੇਰ ਹੋਈ ਤਾਂ ਮੇਰੇ ਕੋਲੋਂ ਉੱਠ ਕੇ ਚੱਲਿਆ ਵੀ ਨਹੀਂ ਜਾ ਰਿਹਾ ਸੀ। ਤਾਂ ਉਹ ਔਰਤ ਅੰਦਰ ਆਈ, ਜਿਹੜੀ ਹੁਣ ਮੇਰੀ ਸੱਸ ਬਣ ਚੁੱਕੀ ਸੀ। ਉਹ ਮੈਨੂੰ ਕਹਿਣ ਲੱਗੀ ਕਿ ਤੂੰ ਮਹਾਰਾਣੀ ਨਹੀਂ ਆ, ਤੈਨੂੰ ਅਸੀਂ ਖਰੀਦ ਕੇ ਲਿਆਂਦਾ ਆ, ਉੱਠ ਕੇ ਕੰਮ ਕਰ, ਤੇਰੇ ਪਿਓ ਨੇ ਕੰਮ ਨਹੀਂ ਕਰਨਾ। ਉਹ ਮੇਰੇ ਨਾਲ ਬਹੁਤ ਹੀ ਬਦਤਮੀਜ਼ੀ ਨਾਲ ਗੱਲ ਕਰ ਰਹੀ ਸੀ। ਉਸਦੇ ਬੋਲਣ ਦਾ ਢੰਗ ਬਹੁਤ ਹੀ ਕੌੜਾ ਸੀ ਤੇ ਉਹਨੇ ਮੇਰੀ ਬਾਂਹ ਤੋਂ ਖਿੱਚ ਕੇ ਮੈਨੂੰ ਮੰਜੇ ਤੋਂ ਥੱਲੇ ਉਤਾਰ ਦਿੱਤਾ। ਉਸਨੇ ਮੇਰੇ ਤੇ ਪੂਰਾ ਤਰਸ ਨਹੀਂ ਕੀਤਾ ਕਿ ਇਹ ਇੱਕ ਬੱਚੀ ਆ ਤੇ ਇਹਦੇ ਤੇ ਕੀ ਬੀਤ ਰਹੀ ਹੋਵੇਗੀ, ਤੇ ਇਹਦੇ ਪੁੱਤ ਨੇ ਸਾਰੀ ਰਾਤ ਮੈਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਇਆ ਆ। ਇੱਕ ਔਰਤ ਹੀ ਇੱਕ ਔਰਤ ਦੀ ਦੁੱਖ ਸਮਝ ਸਕਦੀ ਆ, ਪਰ ਜੇਕਰ ਔਰਤ ਹੀ ਔਰਤ ਦੀ ਦੁਸ਼ਮਣ ਬਣ ਜਾਵੇ ਤਾਂ ਉੱਥੇ ਕੋਈ ਕੀ ਕਰੂਗਾ? ਫਿਰ ਮੈਂ ਇਸ ਜ਼ਿੰਦਗੀ ਨੂੰ ਅਪਣਾ ਹੀ ਲਿਆ ਤੇ ਮੈਂ ਚੁੱਪਚਾਪ ਜ਼ਿੰਦਗੀ ਕੱਟਣ ਲੱਗੀ। ਹੁਣ ਮੈਂ ਘਰ ਦੇ ਸਾਰੇ ਕੰਮ ਕਰਦੀ। ਰਾਤ ਨੂੰ ਰੋਜ਼ ਉਹ ਸ਼ਰਾਬ ਪੀ ਕੇ ਮੈਨੂੰ ਆਪਣੀ ਹੈਵਾਨੀਅਤ ਦਾ ਸ਼ਿਕਾਰ ਬਣਾਉਂਦਾ। ਇਸੇ ਤਰ੍ਹਾਂ ਜ਼ਿੰਦਗੀ ਲੰਘ ਰਹੀ ਸੀ। ਕਦੀ-ਕਦੀ ਮੈਨੂੰ ਮੇਰੇ ਪਾਪਾ ਦੀ ਬਹੁਤ ਯਾਦ ਆਉਂਦੀ, ਆਪਣੇ ਭੈਣ ਭਰਾਵਾਂ ਦੀ ਬਹੁਤ ਯਾਦ ਆਉਂਦੀ ਤੇ ਮੈਂ ਬਹੁਤ ਰੋਂਦੀ ਸੀ। ਪਰ ਮੈਂ ਕੀ ਕਰ ਸਕਦੀ ਸੀ? ਮੈਂ ਇਕੱਲੀ ਕਿਤੇ ਜਾ ਵੀ ਨਹੀਂ ਸਕਦੀ ਸੀ, ਕਿਉਂਕਿ ਮੈਨੂੰ ਤਾਂ ਪਤਾ ਵੀ ਨਹੀਂ ਸੀ ਕਿ ਮੈਂ ਕਿੱਥੇ ਆ ਗਈ ਹਾਂ। ਜਦੋਂ ਕਿਤੇ ਮੈਂ ਬਾਹਰ ਨਿਕਲਣਾ, ਆਪਣੀ ਸੱਸ ਦੇ ਨਾਲ ਜਾਣਾ, ਤਾਂ ਗਲੀ ਦੀਆਂ ਜਨਾਨੀਆਂ ਨੇ ਮੇਰੇ ਵੱਲ ਵੇਖ ਵੇਖ ਕੇ ਕਹਿਣਾ ਕਿ ਇਹ ਇੱਕ ਕਦੇਸਣ ਨੂੰ ਲੈ ਕੇ ਆਏ ਆ, ਇਹ ਇੱਕ ਕਦੇਸਣ ਆ, ਇਹਨੂੰ ਖਰੀਦ ਕੇ ਲੈ ਕੇ ਆਇਆ, ਵਿਚਾਰੀ ਕਿੰਨੀ ਛੋਟੀ ਜਿਹੀ ਬੱਚੀ ਆ। ਇਹਨਾਂ ਨੂੰ ਇਹਦੇ ਤੇ ਤਰਸ ਵੀ ਨਹੀਂ ਆਇਆ, ਪਰ ਕੋਈ ਵੀ ਕੁਝ ਨਹੀਂ ਬੋਲਦਾ ਸੀ। ਇਸੇ ਤਰ੍ਹਾਂ ਸਮਾਂ ਬੀਤਦਾ ਗਿਆ ਤੇ ਮੈਂ ਪ੍ਰੈਗਨੈਂਟ ਹੋ ਗਈ। ਜਦੋਂ ਮੇਰੇ ਬੱਚਾ ਹੋਣ ਵਾਲਾ ਸੀ ਤਾਂ ਵੀ ਉਹ ਆਦਮੀ ਨਸ਼ੇ ਵਿੱਚ ਧੁੱਤ ਹੋ ਕੇ ਆਉਂਦਾ ਤੇ ਮੇਰੇ ਨਾਲ ਉਹੀ ਸਭ ਕਰਦਾ। ਮੈਂ ਦੱਸ ਵੀ ਨਹੀਂ ਸਕਦੀ ਕਿ ਮੈਂ ਕਿਹੜੀਆਂ-ਕਿਹੜੀਆਂ ਤਕਲੀਫਾਂ ਆਪਣੇ ਸਰੀਰ ਤੇ ਝੱਲੀਆਂ ਨੇ।
ਜਦੋਂ ਮੈਂ ਪ੍ਰੈਗਨੈਂਟ ਸੀ ਤਾਂ ਵੀ ਮੇਰੀ ਸੱਸ ਮੇਰੇ ਕੋਲੋਂ ਸਾਰਾ ਕੰਮ ਕਰਵਾਉਂਦੀ ਸੀ। ਮੈਨੂੰ ਬਿਲਕੁਲ ਵੀ ਰੈਸਟ ਨਹੀਂ ਮਿਲਦੀ ਸੀ। ਪਰ ਕੀ ਕਰਦੀ, ਮੇਰਾ ਕਿਹੜਾ ਮਾਂ ਪਿਓ ਸੀ ਜਿਨ੍ਹਾਂ ਨੂੰ ਮੈਂ ਆਪਣਾ ਦੁੱਖ ਦੱਸ ਸਕਦੀ ਸੀ, ਜਾਂ ਮੈਂ 4 ਦਿਨ ਪੇਕੀ ਜਾ ਕੇ ਰਹਿ ਆਉਂਦੀ। ਇੱਥੇ ਤਾਂ ਸਾਰੇ ਮੇਰੇ ਲਈ ਅਜਨਬੀ ਹੀ ਸੀ। ਹੁਣ ਮੇਰਾ 9ਵਾਂ ਮਹੀਨਾ ਸ਼ੁਰੂ ਹੋ ਗਿਆ ਸੀ। ਉਦੋਂ ਝੋਨਿਆਂ ਦੇ ਦਿਨ ਸੀ ਤੇ ਸਾਡੇ ਸਾਰੇ ਘਰ ਦੇ ਝੋਨਾ ਲਾਉਣ ਵਾਸਤੇ ਬਾਹਰ ਖੇਤਾਂ ਵਿੱਚ ਗਏ ਹੋਏ ਸੀ। ਮੈਂ ਘਰ ਵਿੱਚ ਇਕੱਲੀ ਸੀ ਜਦੋਂ ਮੇਰੇ ਦਰਦਾਂ ਸ਼ੁਰੂ ਹੋ ਗਈਆਂ। ਉੱਥੇ ਮੇਰੀ ਤਕਲੀਫ ਵੇਖਣ ਵਾਲਾ ਕੋਈ ਵੀ ਨਹੀਂ ਸੀ। ਮੈਂ ਬਹੁਤ ਰੋ ਕੁਰਲਾ ਰਹੀ ਸੀ, ਪਰਮਾਤਮਾ ਨੂੰ ਯਾਦ ਕਰ ਰਹੀ ਸੀ ਤੇ ਆਪਣੀ ਮਾਂ ਨੂੰ ਯਾਦ ਕਰ ਰਹੀ ਸੀ ਤੇ ਮੇਰਾ ਘਰ ਵਿੱਚ ਹੀ ਬੱਚਾ ਪੈਦਾ ਹੋ ਗਿਆ। ਮੈਂ ਇੱਕ ਬੇਟੇ ਨੂੰ ਜਨਮ ਦਿੱਤਾ ਸੀ। ਉਸ ਤੋਂ ਬਾਅਦ ਮੇਰੇ 2 ਬੇਟੀਆਂ ਵੀ ਹੋਈਆਂ। ਹੁਣ ਬੱਚੇ ਵੱਡੇ ਹੋ ਚੁੱਕੇ ਸੀ, ਪਰ ਮੇਰੀ ਜ਼ਿੰਦਗੀ ਉਸੇ ਤਰ੍ਹਾਂ ਸੀ। ਜਦੋਂ ਮੇਰੇ ਬੱਚੇ ਨਹੀਂ ਸੀ ਤਾਂ ਉਦੋਂ ਸਾਰੇ ਮੈਨੂੰ ਇਸਤੇਮਾਲ ਕਰਦੇ ਹੁੰਦੇ ਸੀ, ਕਿਉਂਕਿ ਉਹਨਾਂ ਖਰੀਦ ਕੇ ਜੋ ਲੈ ਕੇ ਆਏ ਸੀ। ਮੈਨੂੰ ਮੇਰਾ ਦਿਓਰ ਵੀ ਆਪਣੀ ਹਵਸ ਦਾ ਸ਼ਿਕਾਰ ਬਣਾਉਂਦਾ ਰਿਹਾ। ਜਦੋਂ ਮੇਰੀਆਂ ਧੀਆਂ ਜਵਾਨ ਹੋਈਆਂ ਤਾਂ ਉਹਨਾਂ ਨੇ ਮੇਰੀ ਤਕਲੀਫ ਵੇਖੀ ਤੇ ਸਮਝੀ। ਉਹ ਮੇਰਾ ਪੂਰਾ ਸਾਥ ਦੇਣ ਲੱਗੀਆਂ। ਹੁਣ ਥੋੜ੍ਹਾ ਮੇਰਾ ਸਾਹ ਸੌਖਾ ਹੋਇਆ ਸੀ, ਕਿਉਂਕਿ ਮੇਰੀ ਸੱਸ ਵੀ ਇਸ ਦੁਨੀਆ ਤੋਂ ਜਾ ਚੁੱਕੀ ਸੀ ਤੇ ਮੇਰੇ ਦਿਓਰ ਦਾ ਵੀ ਵਿਆਹ ਹੋ ਚੁੱਕਿਆ ਸੀ। ਹੁਣ ਮੈਂ ਆਪਣੇ ਬੱਚਿਆਂ ਨੂੰ ਹੀ ਆਪਣਾ ਪਰਿਵਾਰ ਸਮਝ ਲਿਆ ਸੀ ਤੇ ਉਹਨਾਂ ਦੇ ਨਾਲ ਹੀ ਉੱਠਦੀ ਬਹਿੰਦੀ ਸੀ। ਹੁਣ ਮੈਨੂੰ ਇੱਥੋਂ ਦੇ ਲੋਕਾਂ ਦੀ ਵੀ ਸਮਝ ਆ ਗਈ ਸੀ, ਜਿਸ ਘਰ ਦੀ ਵੀ ਹੁਣ ਮੈਂ ਆਪਣੀ ਜ਼ਿੰਦਗੀ ਆਪਣੇ ਤਰੀਕੇ ਨਾਲ ਜੀ ਰਹੀ ਹਾਂ। ਮੈਂ ਸਾਰਿਆਂ ਨੂੰ ਆਪਣਾ ਬਣਾ ਲਿਆ ਤੇ ਉਹਨਾਂ ਨੂੰ ਹੀ ਆਪਣਾ ਪਰਿਵਾਰ ਸਮਝਿਆ ਆ। ਮੈਂ ਕਦੀ ਵੀ ਇਹ ਘਰ ਛੱਡ ਕੇ ਕਿਤੇ ਜਾਣ ਬਾਰੇ ਨਹੀਂ ਸੋਚਿਆ ਸੀ। ਸੋ ਦੋਸਤੋ, ਜਦੋਂ ਇੱਕ ਛੋਟੀ ਜਿਹੀ ਬੱਚੀ ਨੂੰ ਲਿਆ ਕੇ ਵੇਚ ਦਿੱਤਾ ਜਾਂਦਾ ਆ ਤਾਂ ਉਹ ਇਹ ਕਦੇ ਨਹੀਂ ਸੋਚਦਾ ਕਿ ਪਰਮਾਤਮਾ ਸਭ ਕੁਝ ਵੇਖਦਾ ਆ। ਜੇ ਕਿਸੇ ਨਾਲ ਆਪਾਂ ਗਲਤ ਕਰਾਂਗੇ ਤਾਂ ਸਾਡੇ ਨਾਲ ਵੀ ਗਲਤ ਹੋਊਗਾ। ਮੈਂ ਹਮੇਸ਼ਾ ਪਰਮਾਤਮਾ ਕੋਲੋਂ ਇਹੀ ਅਰਦਾਸ ਕੀਤੀ ਕਿ ਹੇ ਪਰਮਾਤਮਾ, ਉਸ ਅੰਕਲ ਦੀ ਵੀ ਧੀ ਆ ਤੇ ਉਸ ਨਾਲ ਵੀ ਇਸੇ ਤਰ੍ਹਾਂ ਹੋਵੇ ਜਿਸ ਤਰ੍ਹਾਂ ਉਸਨੇ ਮੇਰੇ ਨਾਲ ਕੀਤਾ ਸੀ। ਧੰਨਵਾਦ ਜੀ। ਇਹ ਸੀ ਅੱਜ ਦੀ ਮੇਰੀ ਸੱਚੀ ਕਹਾਣੀ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਹੋਵੇ ਜਾਂ ਕਿਵੇਂ ਦੀ ਲੱਗੀ ਹੈ ਤਾਂ ਕਮੈਂਟ ਕਰਕੇ ਜ਼ਰੂਰ ਦੱਸਣਾ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।